ਇੱਕ ਇੱਕ ਸ਼ਾਇਦ ਤੂੰ ਆਪਦੀਆਂ ਵੀਡੀਓ ਦੇਖਿਆ ਹੁਣ, ਪਤਾ ਨਹੀਂ ਦੇਖਣਾ ਯਾਰ, ਉਹਦੇ ਚ ਜੇ ਮੰਨ ਲਾ ਕਿਸੇ ਨਾਲ ਘੁਲਦਾ, ਉਦੋਂ ਤੇਰੀ ਫੋਟੋ ਲਾ ਦਿੰਦੇ ਉੱਥੇ, ਦੇਖੀਆਂ ਤੂੰ ਇਹ ਵੀ ਕਈ ਤਰ੍ਹਾਂ ਦੀਆਂ?
ਉਹ ਉਹ ਲਾਈ ਜਾਂਦੇ, ਉਹ ਕੱਲੀਆਂ ਕਤੀੜਾਂ ਚੈਨਲ ਚਲਾਉਣ ਵਾਲੀਆਂ। ਉਹ ਫੇਕ ਆ ਬਾਈ, ਫੇਕ ਆ ਗੱਲ ਆ।
ਉਹਨੇ ਉਹ ਫੇਕ ਬਣਾ ਕੇ ਬਣਾਉਂਦੇ, ਤੂੰ ਸੱਚੀ ਮੁੱਚੀ ਘੁਲਦਾ?
ਉਹ ਤਾਂ ਯਾਰ ਜਿਹਦਾ ਕਿਸੇ ਦਾ ਚੈਨਲ ਨਹੀਂ ਚੱਲਦਾ, ਉਹ ਮੈਨੂੰ ਫਿਰ ਪੈਂਦੇ।
ਇਹ ਥੋੜਾ ਧੱਕਾ ਕਰਦਾ, ਗਾਲ ਨਹੀਂ ਕੱਢਣੀ ਚਾਹੀਦੀ।
ਨਹੀਂ, ਮੈਂ ਤਾਂ ਕੱਢਦਾ, ਕੀ ਕੋਈ ਫਾਇਦਾ ਐਵੇਂ ਹਾਈਲਾਈਟ ਕਰੀ ਜਾਣਾ, ਇਹ ਵੇਖੋ ਇਹ ਉੱਠ ਤੇ ਬਹਿ ਗਿਆ ਜੀ, ਐਂ ਹੋ ਗਿਆ ਵੀ ਭੈਣ ਮੈਂ ਇੱਥੋਂ ਉੱਠ ਤੇ ਨਾ ਬੈਠਾ ਜਾਊ। ਹਾਏ ਇਕੱਲੇ ਸਿਰਫ ਵਿਊ ਲੈਣੇ ਯਾਰ, ਵਿਊ ਦੀ ਖਾਤਰ ਆਪਦੀਆਂ ਜਨਾਨੀਆਂ ਨਚਾਈ ਜਾਂਦੇ ਕਈ ਤਾਂ ਨੰਗੀਆਂ।
ਇਹ ਇੱਕ ਗੱਲ ਇਹ ਵੀ ਆ
ਐਡੇ ਸਾਡੇ ਪੰਜਾਬੀ ਗਿਰ ਗਏ। ਕਦੇ ਕਿਸੇ ਦੇ ਖਿਲਾਫ ਬੋਲਿਆ? ਅੱਜ ਜਾ ਮੈਂ ਗਾਲ ਕੱਢੀ ਵੀ ਕਿਉਂ ਐਵੇਂ ਫੇਰੇ ਦਿੰਦੇ ਆ।
ਗੋਪੀ, ਫਿਰ ਜਦੋਂ ਤੂੰ ਕਿਸੇ ਨੂੰ ਭਵਿੱਖ ਦੱਸਦਾ ਤੇ ਫਿਰ ਤੂੰ ਕੋਈ ਜਿਹੜਾ ਹੈਗਾ ਅੰਤਰ ਧਿਆਨ ਹੁੰਨਾ ਜਾਂ ਤੈਨੂੰ ਕੋਈ ਪਾਉਣ ਆਉਂਦੀ ਹੈ ਤੇਰੇ 'ਚ ਕੀ ਆਉਂਦਾ?
ਹੂੰ ਮੇਰੇ 'ਚ ਬਾਈ ਮੈਂ ਕਦੋਂ ਆਣਾ ਮੇਰੇ 'ਚ ਪਾਉਣ ਆਉਂਦੀ, ਇਹ ਤਾਂ ਤੂੰ ਹਾਈਲਾਈਟ ਕਰਦਾ।
ਨਹੀਂ ਫਿਰ ਕਿਵੇਂ ਦੱਸਦਾ? ਮੈਂ ਇਹ ਪੁੱਛਦਾ,
ਇਹ ਤਾਂ ਮਹਾਰਾਜ ਆ ਯਾਰ, ਇਹ ਇਉਂ ਸਾਰੀਆਂ ਗੱਲਾਂ ਇਉਂ ਫੋਨ ਤੇ ਨਹੀਂ ਕਦੇ ਵੀ ਕਰਦਾ ਹੁੰਦਾ ਮੈਂ।
ਸੀਕਰੇਟ ਰੱਖਦਾ ਤੂੰ, ਫਿਰ ਤੂੰ ਕਿਹਨੂੰ ਮੰਨਦਾ?
ਹਾਂ, ਮਸ਼ੇ ਮੈਂ ਇਕੱਲੇ ਮਹਾਰਾਜ ਦਸਵੇਂ ਪਾਤਸ਼ਾਹ ਨੂੰ।
ਤੇ ਉਹਨੇ ਤਾਂ ਫਿਰ ਉਹ ਫਿਰ ਉਹ ਤੇਰੀ ਤੇ ਉੱਥੇ ਕੰਟਰੋਵਰਸੀ ਹੋ ਜਾਊ, ਚਾਹੇ ਤੂੰ ਮੈਨੂੰ ਕਹਿ ਲਾ, ਫਿਰ ਅਗਲਾ ਕੋਈ ਦਸਵੇਂ ਪਾਤਸ਼ਾਹ ਨੇ ਤਾਂ ਇਹ ਨਹੀਂ ਕਿਹਾ ਵੀ ਕਿਹਦਾ ਭਵਿੱਖ ਦੱਸਣਾ।
ਤੇ ਮੈਂ ਮੈਂ ਤੂੰ ਆਖੀ ਜਾਂਦਾ ਤੂੰ ਭਵਿੱਖ ਦੱਸਦਾ, ਮੈਂ ਆਪਦੇ ਮੂੰਹ ਆਖਿਆ ਮੈਂ ਕਿਹਦਾ ਭਵਿੱਖ ਦੱਸਦਾ? ਇਹ ਤਾਂ ਗੱਲ ਤੂੰ ਬਣਾਉਣਾ
ਲੈ ਪੰਦਰਾਂ ਚੈਨਲਾਂ ਤੇਰੇ ਇੰਟਰਵਿਊ ਆਏ, ਅੱਗੇ ਤੇ ਤੂੰ ਕਹਿ ਦੇਣਾ ਵੀ ਫਲਾਨਾ ਬੰਦਾ ਜਿੱਤੂ, ਫਲਾਨਾ ਫਲਾਣੇ ਦੀ ਸਰਕਾਰ ਬਣੂ ਯਾਰ, ਤੇ ਫਿਰ ਉਹ ਭਵਿੱਖ ਦੱਸਿਆ ਨਹੀਂ ਤੂੰ, ਫਿਰ ਭਵਿੱਖ ਦੱਸਿਆ ਨਹੀਂ।
ਯਾਰ। ਉਹ ਤਾਂ ਉਹ ਤਾਂ ਮੇਰੀ ਗੱਲ ਸੁਣ ਮੇਰੀ, ਤੇ ਸਰਕਾਰ ਬਣੀ ਨਹੀਂ, ਉਹ ਬਣੀ ਨਹੀਂ ਗੱਲ ਯਾਰ, ਭਵਿੱਖ ਨਹੀਂ ਨਾ ਉਹ, ਉਹਦਾ ਗੱਲ ਆ ਜਿਹੜੀ ਆਉਣ ਵਾਲੀ ਆ।
ਇੱਕ ਗੋਪੀ ਇਹ ਵੀ ਆ, ਜਿਹੜੀ ਪਹਿਲਾਂ ਚਰਚਾ ਸੀਗੀ ਉਹ ਸਕਾਰਪੀਓ ਹਜੇ ਆਈ ਤੇ ਨਹੀਂ ਆਈ ਜਾਂ ਗੱਲਬਾਤ ਚੱਲਦੀ ਹੈ ਕਿ ਮਤਲਬ ਜਿਹੜੀ ਡਿੰਪੀ ਕਹਿਣ ਦੇਣੀ ਸੀ, ਹੁਣ ਤਾਂ ਸਰਕਾਰ ਦੇ ਵਿੱਚ ਵੀ ਸਹੁੰ ਸੂਹਾਂ ਚੱਕੇ ਗਏ ਯਾਰ ਸਾਰਾ ਕੁਝ।
ਨਹੀਂ ਨਹੀਂ, ਉਹ ਗੱਡੀ ਤਾਂ ਉਹ ਤਾਂ ਦੇ ਦੇਣਗੇ ਗੱਡੀ ਤਾਂ ਯਾਰ। ਉਹ ਪਤਾ ਕੀ ਗੱਲ ਆ, ਉਹ ਤਾਂ ਲੋਕਾਂ ਨੂੰ ਬੜੀ ਚਤੰਮਣੀ ਲੱਗੀ ਪਈ ਆ, ਮੈਨੂੰ ਤਾਂ ਜਮੇ ਨਹੀਂ।
ਹੂੰ
ਉਹ ਤਾਂ ਆਪਸ ਵਿੱਚ ਸਾਡੀ ਸੈਟਿੰਗ ਆ, ਖਬਰਾਂ ਮੈਂ ਲਈ ਲਈ ਹੋਵੇ ਗੱਡੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ gurpreet kotli ਇਸ ਵਕਤ ਮੌਜੂਦ ਹਾਂ ਗੋਪੀ ਭਲਾਈਆਣਾ ਨਾਲ। ਗੋਪੀ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਬਾਈ।
ਗੋਪੀ ਯਾਰ, ਜਿਹੜਾ ਬੜੀ ਚਰਚਾ ਚੱਲੀ ਜਾਂਦੀ ਪੰਜਾਬ ਦੇ ਵਿੱਚ ਜ਼ਮੀਨਾਂ ਰੋਕੀ ਜਾਂਦੀ ਆ ਸਰਕਾਰ, ਕਿਤੇ ਕਹਿੰਦੇ ਪੈਟਰੋਲ ਨਿਕਲਿਆ ਆ, ਕਿਤੇ ਕਹਿੰਦੀ ਆ ਖਣਿਜ ਨਿਕਲਿਆ, ਕਿਤੇ ਇਹ ਜਿਹੜਾ ਸੜਕਾਂ ਆਈ ਜਾਂਦੀਆਂ, ਕੀ ਸੋਚਦਾ ਇਹਦੇ ਬਾਰੇ?
ਇਹ ਥੋੜਾ ਟਾਈਮ ਹੀ ਆ ਬਾਈ ਪੈਲੀਆਂ ਆਪਣੇ ਕੋਲ, ਇਹ ਪੈਲੀਆਂ ਤਾਂ ਜਾਣਗੀਆਂ ਆਪਣੇ ਹੱਥੋਂ, ਇਹ ਆਪਾਂ ਆਪ ਹੀ ਮਜਬੂਰ ਹੋ ਜਾਂਗੇ ਵੇਚਣ ਨੂੰ।
ਕਿਉਂ? ਮਤਲਬ ਕਿ ਤੂੰ ਦੱਸ ਕਿਹੜੇ ਹਿਸਾਬ ਨਾਲ?
ਹਿਸਾਬ ਬਾਈ ਆਏ ਆ, ਕੰਮ ਕੋਈ ਕਰਕੇ ਨਹੀਂ ਖੁਸ਼।
ਹੂੰ
ਚੰਗਾ ਪਹਿਨਣ ਨੂੰ ਭਾਲਦਾ ਹਰੇਕ, ਚੰਗਾ ਕੋਲੇ ਫੋਨ ਭਾਲਦਾ, ਚੰਗੀਆਂ ਸੁੱਖ ਸਹੂਲਤਾਂ ਭਾਲਦਾ ਘਰੇ। ਨਾ ਬੰਦਾ ਕੰਮ ਕਰਕੇ ਖੁਸ਼ ਆ, ਨਾ ਕੋਈ ਬੁੜੀ ਕੰਮ ਕਰਕੇ ਖੁਸ਼ ਆ।
ਨਹੀਂ ਯਾਰ, ਬਿਨਾਂ ਬੰਦਾ ਇਹ ਬੰਦੇ ਕੰਮ ਕਿਉਂ ਨਹੀਂ?
ਖਰਚਾ ਕਿੱਥੋਂ ਆਊ? ਮੇਰੀ ਸੁਣ ਗੱਲ ਬਈ, ਨਾਰਮਲ ਜ਼ਮੀਨਾਂ ਦੇ ਹੁਣ ਰੇਟ ਨਾ ਆਪਣੇ ਪਿੰਡਾਂ 'ਚ ਪੰਜਾਹ ਪੰਜਾਹ ਸੱਠ ਸੱਠ ਲੱਖ ਨੂੰ ਆ ਚਾਰ ਕੁ ਮਹੀਨਿਆਂ 'ਚ ਹੀ ਹੋ ਗਏ ਆ, ਇੱਕੇ ਦਮ ਵਧੇ ਆ ਨਾ ਰੇਟ।
ਹੂੰ
ਤੇ ਹੁਣ ਇਹ ਪਤਾ ਕੀ ਕਰਨਗੀਆਂ ਸਰਕਾਰਾਂ, ਇਹ ਰੇਟ ਵਧਾਉਣਗੀਆਂ।
ਹੂੰ
ਕਿਰਾਂ ਜੇ ਉਦੋਂ ਕੈਪਟਨ ਦੀ ਸਰਕਾਰ ਸੀਗੀ ਦੋ ਹਜ਼ਾਰ ਦੋ ਤੋਂ ਸੱਤ ਤੱਕ ਨਹੀਂ ਆਈ, ਤੇ ਉਦੋਂ ਜਿੰਨੇ ਬਠਿੰਡੇ ਦੇ ਨੇੜੇ ਨੇੜੇ ਪਿੰਡਾਂ ਤੇ ਜੀਟੀ ਰੋਡ ਤੇ ਵਾਹਣ ਲੱਗਦੇ ਸੀਗੇ, ਉਦੋਂ ਜ਼ਿਮੀਂਦਾਰਾਂ ਨੇ ਸਾਰੇ ਵੇਚੇ ਸੀਗੇ, ਵੇਚੇ ਆ ਨਾ ਨੇੜੇ ਨੇੜੇ ਪਿੰਡਾਂ ਦੇ ਮਹਿੰਗੇ ਭਾਅ 'ਚ।
ਹੂੰ ਹੂੰ
ਉਦੋਂ ਉਹ ਟਾਈਮ ਅੱਸੀ ਅੱਸੀ ਨੱਬੇ ਨੱਬੇ ਲੱਖ ਕਰੋੜ ਕਰੋੜ ਨੂੰ, ਉਹੀ ਕੁਛ ਹੁਣ ਫੇਰ ਹੋਣਾ। ਰੇਟ ਵਧਾ ਦੇਣਗੇ, ਪੈਲੀਆਂ ਆਪਾਂ ਵੇਚ ਬੈਠਣੀਆਂ, ਕੁਛ ਨਹੀਂ ਬਣਨਾ, ਨਾ ਤਾਂ ਆਪਾਂ ਤੋਂ ਗਾਂਹ ਪੈਲੀ ਬਣਨੀ ਆ, ਨਾ ਕੋਈ ਬਿਜ਼ਨਸ ਖੜੇ ਹੋਣੇ ਆ।
ਹੂੰ
ਬਾਕੀ ਨਾ ਜ਼ਿਮੀਂਦਾਰ ਇੱਕ ਇਹੋ ਜਿਹੀ ਚੀਜ਼ ਆ ਵੀ ਮਰਦਾ ਮਰਦਾ ਇੱਕ ਪੀੜ੍ਹੀ ਕੱਢ ਜਾਂਦਾ ਹੁੰਦਾ।
ਹੂੰ
ਤੇ ਹੋਰ ਬਿਜ ਬੁਜਨਸ ਤੇਰੇ ਮੈਂ ਇੱਥੇ ਵੱਡੇ ਵੱਡੇ ਬਿਜ਼ਨਸ ਮਿੰਟ 'ਚ ਹੀ ਚੜ੍ਹਦੇ ਵੇਖਿਆ ਤੇ ਮਿੰਟ 'ਚ ਹੀ ਉਹੀ ਜਿਹੜੇ ਬਿਜ਼ਨਸ ਅਰਬਾਂ ਰੁਪਈਆਂ ਦੇ ਬੰਦੇ ਕੰਮ ਕਰਦੇ ਸੀ ਨਾ, ਲਾਸਟ ਤੇ ਨਹਿਰਾਂ 'ਚ ਛਾਲ ਮਾਰ ਕੇ ਮਰਦੇ ਵੇਖੇ ਆ। ਇਹ ਜ਼ਮੀਨਾਂ ਹੁਣ ਆਪਾਂ ਤੋਂ ਖੁੰਝਣ ਗਈਆਂ। ਤੇਰੇ ਪੰਜਾਬ ਦੀ ਜ਼ਮੀਨ ਤੇ ਹੁਣ ਨਿਸ਼ਾਨਾ ਇਸ ਟਾਈਮ ਸਾਰੇ ਵਰਲਡ ਦਾ।
ਨਹੀਂ ਹੁਣ ਜਿਹੜਾ ਹੂੰ
ਆਹ ਗੱਲਾਂ ਬਾਈ ਸਾਹਿਬ, ਆਹ ਗੱਲਾਂ ਥੱਲੇ ਤੇਲ ਨਿਕਲਿਆ ਆ, ਇੱਥੇ ਥੱਲੇ ਰੇਹ ਨਿਕਲਿਆ ਈ, ਇੱਥੇ ਆਹ ਨਿਕਲਿਆ, ਕੁਛ ਨਹੀਂ।
ਹੂੰ
ਹੁਣ ਸਾਡੇ ਪਿੰਡਾਂ 'ਚ ਇੱਥੇ ਗੱਲ ਚਲਾਈ ਆ ਕਿ ਤੇਲ ਨਿਕਲਿਆ ਥੱਲਿਓਂ।
ਹਾਂ, ਕਹਿੰਦੇ ਹਿਸਾਬ ਚੰਦ ਵਾਲੇ ਪਾਸੇ ਕਹਿੰਦੇ ਖੂਹ ਪੱਟੇ ਤੇ।
ਹਾਂ, ਤੇ ਸਾਡੇ ਇੱਧਰ ਹਜ਼ਾਰ ਹਜ਼ਾਰ ਫੁੱਟ ਤੇ ਆਮ ਹੀ ਉਹ ਆ ਬੋਰ।
ਅੱਛਾ।
ਇਹ ਹੁਣ ਆਖੀ ਜਾਂਦੇ ਆ ਕਿ ਹਜ਼ਾਰ ਫੁੱਟ ਤੇ ਇੱਥੇ ਡੀਜ਼ਲ ਨਿਕਲਿਆ ਆ, ਪੈਟਰੋਲ ਨਿਕਲਿਆ ਆ, ਤੇ ਅੱਠ ਅੱਠ ਸੌ ਹਜ਼ਾਰ ਹਜ਼ਾਰ ਫੁੱਟ ਤੇ ਤਾਂ ਸਾਡੇ ਡੂੰਘੇ ਪਾਣੀ ਆ।
ਹਾਂ ਹੂੰ ਹੂੰ ਸੋਨੂੰ ਨੇ ਕਦੇ ਡੀਜ਼ਲ ਨਿਕਲਿਆ ਗਾ?
ਆਹ ਤੇ ਸਾਨੂੰ ਤਾਂ ਡੀਜ਼ਲ ਨਿਕਲਿਆ ਨਹੀਂ, ਸਾਡੇ ਤਾਂ ਉਹੀ ਡੂੰਘੇ ਪਾਣੀ ਆ, ਅਸੀਂ ਤਾਂ ਝੋਨਾ ਲਾਉਣੇ ਆ।
ਹੂੰ
ਇਹ ਕੁਛ ਨਹੀਂ ਬਾਈ ਗੱਲ ਇਹ, ਜਦੋਂ ਨਾ ਤੇਰਾ ਲੋਕਡਾਊਨ ਲੱਗਿਆ ਉਹ ਟਾਈਮ ਇੱਕ ਇਕੱਲਾ ਖੇਤੀਬਾੜੀ ਦਾ ਹੀ ਧੰਦਾ ਸੀਗਾ ਜਿਹੜਾ ਚੱਲਦਾ ਸੀ, ਤੇ ਇਕੱਲਾ ਕਿਸਾਨ ਹੀ ਸੀ ਜਿਹੜਾ ਆਪਦਾ ਖੇਤ ਬੈਠਾ ਕਮਾਈ ਗਿਆ, ਤੇ ਦੂਜੇ ਜਿੰਨੇ ਵੀ ਵੱਡੇ ਵੱਡੇ ਫੈਕਟਰੀਆਂ ਦੇ ਮਾਲਕ ਘਾਟਿਆਂ 'ਚ ਗਏ ਆ।
ਹੂੰ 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 ਹੂੰ
ਵੱਡੀਆਂ ਵੱਡੀਆਂ ਜਿਹੜੀਆਂ ਜਹਾਜ਼ਾਂ ਦੀਆਂ ਕੰਪਨੀਆਂ ਜਾਂ ਰੇਲਾਂ ਦੀਆਂ ਕੰਪਨੀਆਂ ਸੀ, ਉਹ ਘਾਟਿਆਂ 'ਚ ਗਈਆਂ। ਹੁਣ ਇਹ ਜਿਹੜੇ ਵੱਡੇ ਘਰਘਾਣੇ ਆ, ਸਰਕਾਰਾਂ, ਚਾਹੇ ਉਹ ਬਾਹਰ ਦੀਆਂ ਸਰਕਾਰਾਂ, ਚਾਹੇ ਇੰਡੀਆ ਦੀਆਂ, ਚਾਹੇ ਜਿਹੜੇ ਅਮੀਰ ਬੰਦੇ ਆ, ਉਹਨਾਂ ਨੂੰ ਹੁਣ ਇਹ ਆ ਵੀ ਆਪਾਂ ਜ਼ਮੀਨਾਂ ਤੇ ਕਬਜ਼ੇ ਕਰ ਲਓ, ਇਹਨਾਂ ਬੰਦਿਆਂ ਤੋਂ ਹੀ ਆਪਾਂ ਇਸੇ ਜ਼ਮੀਨਾਂ 'ਚ ਕੰਮ ਕਰਾ ਕੇ ਆਪਾਂ ਇੱਥੋਂ ਬਿਜ਼ਨਸ ਦੁੱਗਣੇ ਤਿੱਗਣੇ ਕਰਾਂਗੇ।
ਹੂੰ ਹੂੰ ਹੂੰ
ਆਹ ਗੱਲਾਂ ਹੋਣਗੀਆਂ, ਹੋਰ ਕੁਛ ਨਹੀਂ ਹੋਣਾ। ਆਪਾਂ ਬਈ ਸਾਰੇ ਹੋ ਜਾਓ ਇਕੱਠੇ ਜੇ ਬਚਣਾ ਤਾਂ।
ਹੂੰ
ਆਪਾਂ ਐ ਨਾ ਨਾ ਆਖੋ ਵੀ ਉੱਥੇ ਫਲਾਨਾ ਧਰਨੇ ਤੇ ਬੈਠਾ, ਵੀ ਹੁਣ ਆਪਾਂ ਆਖਦੇ ਯਾਰ ਡੱਲੇਵਾਲ ਬੈਠਾ ਧਰਨੇ ਤੇ, ਇਕੱਲਾ ਡੱਲੇਵਾਲ ਨਹੀਂ ਨਾ, ਆਪਾਂ ਹਰੇਕ ਬੰਦਾ ਜਾਊ ਉੱਥੇ।
ਹੂੰ ਹੂੰ
ਜੇ ਤਾਂ ਆਪਾਂ ਜ਼ਮੀਨਾਂ ਬਚਾ ਲਈਏ ਤਾਂ ਗਾਂਹ ਆਪਣੀਆਂ ਆਉਂਦੀਆਂ ਪੀੜ੍ਹੀਆਂ ਰੋਟੀ ਖਾਂਦੀਆਂ ਰਹਿ ਜਾਣਗੀਆਂ, ਨਹੀਂ ਆਪਾਂ ਤੋਂ ਛਿੱਤਰ ਨਾਲ ਕੰਮ ਕਰਾਇਆ ਕਰਨਗੇ।
ਹੂੰ ਹੂੰ ਤੇ ਫਿਰ ਲੋਕ ਅ, ਜਿਹੜੇ ਹੈਗੇ ਆ ਹੁਣ ਸਮਝਦੇ ਕਿਉਂ ਨਹੀਂ, ਲੋਕ ਜਾਂਦੇ ਕਿਉਂ ਨਹੀਂ? ਯੂਨੀਅਨਾਂ ਵੀ ਬਹੁਤ ਪਾਟੀਆਂ ਹੋਈਆਂ ਹੁੰਦੀਆਂ ਇੱਕ ਦੂਜੇ ਨਾਲ।
ਉਹ ਫਿਰ ਯਾਰ ਉਹੀ ਗੱਲ ਨਾ, ਜਿਹੜਾ ਗੌਰਮੈਂਟ ਆ ਨਾ, ਉਹਨਾਂ ਦਾ ਕੰਮ ਹੁੰਦਾ ਫੁੱਟ ਪਾਓ ਤੇ ਰਾਜ ਕਰੋ।
ਹੂੰ ਹੂੰ
ਉਹ ਇੱਕ ਬੰਦੇ ਨੂੰ ਮੁੱਲ ਖਰੀਦ ਲੈਂਦੇ ਆ, ਦੂਜੇ ਦੇ ਖਿਲਾਫ ਹੋ ਜਾਂਦੇ ਆ, ਆਪਸ ਵਿੱਚ ਇਹਨਾਂ ਦੀ ਸੈਟਿੰਗ ਹੀ ਨਹੀਂ ਬਹਿੰਦੀ।
ਹੂੰ
ਇਹ ਤਾਂ ਸਾਰਿਆਂ ਨੂੰ ਬਈ ਇੱਕ ਇੱਕ ਕਿਉਂ ਮੁੱਠੀ ਬੰਦ ਕਰਕੇ ਤੁਰਨਾ ਪਊਗਾ ਜੇ ਬਚਣਾ ਤਾਂ।
ਹੂੰ
ਨਹੀਂ ਪੈਲੀਆਂ ਤੇਰੀਆਂ ਨਾ ਆ ਪੱਚੀ ਚੜ ਗਿਆ ਤੇ ਬੱਤੀ ਤੇਤੀ ਤੱਕ ਪੈਲੀਆਂ ਨਹੀਂ ਛੱਡਣੀਆਂ ਤੇਰੀਆਂ, ਸਾਰੀਆਂ ਕੁਛ ਸੜਕਾਂ 'ਚ ਰੋਕ ਲੈਣਗੇ, ਕੁਛ ਖਣਿਜ ਪਦਾਰਥਾਂ 'ਚ ਰੋਕ ਲੈਣਗੇ, ਤੇ ਇਹਨਾਂ ਨੇ ਆਪਦੇ ਇੱਥੇ ਬਈ ਲਾ ਕੇ ਵੱਡੇ ਪ੍ਰੋਜੈਕਟ ਦੇ ਵਿੱਚ ਖੇਤੀਬਾੜੀਆਂ ਕਰਨੀਆਂ, ਨੈਟਾਂ ਵਾਲੀਆਂ, ਹੋਰ ਕੁਛ ਨਹੀਂ ਕਰਨਾ।
ਹੂੰ ਹੂੰ
ਪਾਥੀਆਂ ਵੇਚੀ ਨਹੀਂ ਜਾਂਦੇ ਤੈਨੂੰ ਮੁੱਲ ਚੰਡੀਗੜ੍ਹ, ਤੇ ਆਪਣੇ ਇੱਥੇ ਪਾਥੀਆਂ ਪੱਥੀ ਦੀਆਂ ਨੇ ਬੁੜੀਆਂ ਤੋਂ।
ਹੂੰ ਹੂੰ। ਨਹੀਂ, ਹੁਣ ਤਾਂ ਜਦੋਂ ਵਿਆਹ ਹੁੰਦਾ ਤਾਂ ਯਾਰ ਕਹਿ ਦਿੰਦੇ ਵੀ ਸਾਡੀ ਕੁੜੀ ਦਾ ਕੰਮ ਹੀ ਨਹੀਂ ਕਰਨਾ।
ਆ ਫਿਰ ਉੱਥੇ ਹੀ ਤਾਂ ਆਪਾਂ ਭੁੱਖੇ ਮਰਨ ਵਾਲੀਆਂ ਗੱਲਾਂ ਤਾਂ ਆਪ ਹੀ ਕਰਦੇ ਹਾਂ, ਜਦੋਂ ਪਹਿਲਾਂ ਹੀ ਗੱਲ ਨਿਬੇੜ ਲੈਂਦੇ ਹਾਂ ਵੀ ਲੱਖ ਭਾਵੇਂ ਦੋ ਜ਼ਿਆਦੇ ਲਵਾ ਲਓ, ਪਰ ਸਾਡੀ ਕੁੜੀ ਨੇ ਗੋਹਾ ਨਹੀਂ ਪੱਥਣਾ।
ਹੂੰ
ਤੇ ਜਦੋਂ ਗੋਹਾ ਹੀ ਨਾ ਪੱਥਿਆ, ਤੌੜੀ ਨਾ ਧਰੀ, ਤੇ ਜਦੋਂ ਘਰੇ ਪੱਕਾ ਦੁੱਧ ਹੀ ਨਾ ਹੋਇਆ, ਦੁੱਧ ਹੀ ਨਾ ਪੀਤਾ, ਤੇ ਤਾਕਤ ਕਿੱਥੋਂ ਤੇ ਭਲਵਾਨ ਕਿੱਥੋਂ ਜੰਮੂਗੀ?
ਹੂੰ। ਮਤਲਬ ਹੁਣ ਇਹਦਾ ਅੰਤ
ਇਹ ਨਾ ਅੰਤ ਇਹਦਾ ਇਹ ਆ ਵੀ ਆਪਾਂ ਹੋ ਗਏ ਸੋਲ।
ਜੀ।
ਆਪਾਂ ਜਿਹੜਾ ਆਪਣਾ ਮੁੱਖ ਕਿੱਤਾ ਸੀ ਨਾ ਖੇਤੀਬਾੜੀ, ਉਹ ਗਏ ਭੁੱਲ।
ਹਾਂ।
ਆਪਾਂ ਹੋ ਗਏ ਵੱਡੇ ਹਾਈਲਾਈਟ ਹਾਈ ਫਾਈ, ਵੱਡੇ ਕੋਠੀਆਂ ਪਾ ਲਈਆਂ, ਲਿਮਟਾਂ ਵੱਡੀਆਂ ਬਣਾ ਲਈਆਂ। ਲਿਮਟ ਨੂੰ ਤਾਂ ਆਪਣੇ ਕਰਜ਼ੇ ਨਹੀਂ ਗਿਣਦੇ ਲੋਕ ਨਾ, ਆਖ ਦਿੰਦੇ ਲਿਮਟ ਦਾ ਕੀ, ਇਹਦਾ ਛੇ ਮਹੀਨਿਆਂ ਤੋਂ ਵਿਆਜ ਹੀ ਭਰਨਾ।
ਅੱਛਾ, ਕਿਵੇਂ? ਹਾਂ।
ਲੈ ਹਾਏ ਤਾਂ ਉਹ ਪੈਸੇ ਹੀ, ਹੁਣ ਜਿਹਦੀ ਕਰੋੜ ਰੁਪਈਏ ਦੀ ਲਿਮਟ ਆ, ਉਹਨੂੰ ਕੋਈ ਦੋ ਤਿੰਨ ਲੱਖ ਰੁਪਈਏ, ਚਾਰ ਲੱਖ ਵਿਆਜ ਪੈਂਦਾ ਹੀ ਹੈ ਛੇ ਮਹੀਨਿਆਂ ਦਾ।
ਹੂੰ ਹੂੰ।
ਆਖ ਦਿੰਦੇ ਇਹਦਾ ਕੀ, ਇਹਦਾ ਵਿਆਜ ਹੀ ਭਰਨਾ।
ਲਾਉਣੀ ਵੀ ਪੈਣੀ ਆ ਬਾਰਾਂ ਸਾਲਾਂ ਬਾਅਦ।
ਲਾਉਣੀ ਤਾਂ ਯਾਰ ਪਊਗੀ, ਕਿੰਨਾ ਕੁ ਚਿਰ ਆ।
ਇੱਕ ਯਾਰ ਗੋਪੀ
ਇੱਕ ਬਾਈ ਸੋਲੋ ਕਿਉਂ ਕੀ ਬਣੀ ਜਾਂਦਾ।
ਸੈਲੋਜ਼ ਬਣੀ ਜਾਂਦੇ।
ਹਾਂ, ਤੇ ਉਹ ਜ਼ਮੀਨ ਤਾਂ ਜ਼ਿਮੀਂਦਾਰਾਂ ਨੇ ਦਿੱਤੀ ਆ, ਉਹ ਮਹਿੰਗੇ ਭਾਅ 'ਚ ਦੇਤੀ।
ਹੂੰ ਹੂੰ
ਉਹ ਆਪਾਂ ਨੂੰ ਤਾਂ ਐਂ ਹੋ ਗਿਆ ਵੀ ਆਪਾਂ ਤਾਂ ਖਣੀ ਦੁੱਗਣੇ ਪਾਸੇ ਬਣਾ ਲਾਂਗੇ ਪੈਲੀ, ਪਰ ਜਿੱਥੇ ਆਪਾਂ ਦੁੱਗਣੀ ਬਣਾਈ ਰਹਿੰਦੀ ਉੱਥੇ ਵੀ ਨਹੀਂ।
ਹੂੰ
ਕਿਉਂ? ਜਦੋਂ ਕਬਜ਼ਾ ਹੀ ਸਾਰੀ ਤੇ ਕਰਨਾ ਉਹਨਾਂ ਨੇ।
ਹੂੰ।
ਖਾਸ ਕਰਕੇ ਆਪਣੀ ਪੰਜਾਬ ਦੀ ਜ਼ਮੀਨ ਤੇ ਤਾਂ ਬੜੇ ਚਿਰ ਦੀ ਅੱਖ ਸੀ, ਪਰ ਹੁਣ ਛੇਤੀ ਪੂਰੀ ਹੋ ਜੂ।
ਹੁਣ ਛੇਤੀ ਯਾਰ ਮੈਂ ਤਾਂ ਕਈ ਬੰਦਾ ਤੋਂ ਇਹ ਵੀ ਸੁਣਦਾ।
ਹੁਣ ਤੂੰ ਐਂ ਵੇਖ ਬਈ ਆਪਾਂ ਇੱਥੇ ਤਾਂ ਕੋਈ ਦੋ ਲੱਖ ਰੁਪਈਆ ਲਾ ਕੇ ਕੰਮ ਨਹੀਂ ਵੱਢ ਸਕਦੇ,
ਹੂੰ
ਤੇ ਦੋ ਕਿੱਲੇ ਜਾਂ ਕਿੱਲਾ ਭੜਕਾ ਕੇ ਪੰਜਾਹ ਲੱਖ ਦੇ ਕੇ ਤੇ ਆਪਾਂ ਅਮਰੀਕਾ ਨੂੰ ਵਹਿੰਦਾ ਚੜ੍ਹ ਜਾਂਦੇ ਆ। ਕੀ ਗੱਲ, ਉੱਥੇ ਦਰਖਤਾਂ ਨਾਲ ਪੈਸੇ ਲੱਗਦੇ ਆ? ਕਰ ਨਾਲੇ ਜਾ ਕੇ ਰਹਿਣਾ ਦੋ ਨੰਬਰ 'ਚ ਆ।
ਹੂੰ
ਹੁਣ ਮੁੜੇ ਨਹੀਂ ਆਉਂਦੇ ਕਿੰਨੇ ਜਾਣੇ, ਦੋ ਨੰਬਰ 'ਚ ਹੀ ਸੀਗੇ ਸਾਰੇ ਜਿਹੜੇ ਮੁੜ ਕੇ ਆਏ ਆ।
ਹੂੰ
ਪੰਜਾਹ ਪੰਜਾਹ ਲੱਖ ਰੁਪਈਏ ਏਜੰਟਾਂ ਨੂੰ ਖਵਾਤਾ ਆਪਾਂ, ਤੇ ਪੰਜਾਹ ਲੱਖ ਦਾ ਤਾਂ ਬਾਈ ਇੱਥੇ ਜਿਹੜਾ ਮਰਜ਼ੀ ਕੰਮ ਵੱਢ ਲਾ, ਪੰਜ ਲੱਖ ਹੀ ਵਾਧੂ ਇੱਥੇ।
ਹੂੰ। ਨਹੀਂ, ਪਰ ਸਰਕਾਰਾਂ ਸਾਥ ਨਹੀਂ ਦਿੰਦੀਆਂ, ਨਹੀਂ ਬਣਦਾ ਕੰਮ।
ਯਾਰ ਸਰਕਾਰ ਸਰਕਾਰ ਨੇ ਤਾਂ ਨਹੀਂ ਆ ਕੇ ਪਸ਼ੂ ਢਾਂਡਾ ਸਾਂਭਣਾ। ਪੰਜ ਲੱਖ ਦੇ ਲੈ ਪਸ਼ੂ ਪਾਲਾ ਤੂੰ, ਦੁੱਧ ਵੇਚਣ ਲੱਗ ਜਾ, ਅੱਧੇ ਪੈਸੇ ਤਾਂ ਛੱਡਦਾ ਹੀ ਆ ਦੁੱਧ, ਨਾਲੇ ਆਪਦਾ ਘਰੇ ਦੁੱਧ ਦਹੀਂ ਵਾਧੂ ਖਾਏਗਾ।
ਹੂੰ ਹੂੰ ਹੂੰ। ਨਾਲੇ ਕਹਿੰਦੇ ਦੁੱਧ ਪਸ਼ੂਆਂ ਦਾ ਖਰਚਾ ਬਹੁਤ ਆ ਯਾਰ।
ਯਾਰ ਖਰਚਾ ਤਾਂ ਬਾਈ ਹੁਣ ਅੱਧੇ ਪੈਸੇ ਦੁੱਧ ਬਚਾਉਂਦਾ ਜਿਹਨੇ ਆਪ ਕਮਾਈ ਕਰਨੀ ਹੈ।
ਹੂੰ।
ਜਿਹਨੇ ਕੰਮ ਹੀ ਨੌਕਰਾਂ ਤੋਂ ਕਰਾਉਣਾ, ਗੋਹਾ ਵੀ ਸਾਰਾ ਨੌਕਰਾਂ ਨੇ ਸਿੱਟਣਾ, ਸਾਂਭਣੇ ਵੀ ਨੌਕਰਾਂ ਨੇ, ਉਹਨੂੰ ਕੁਛ ਨਹੀਂ ਬਚਦਾ।
ਯਾਰ ਹੁਣ ਮੈਂ ਦੇਖਦਾ ਵੀ ਬਹੁਤ ਥਾਂ ਤੇ ਆਪਣੇ ਪੰਜਾਬੀ ਵੀ ਰੇਹੜੀਆਂ ਰੂੜੀਆਂ ਤਾਂ ਲਾਉਣ ਲੱਗ ਹੀ ਗਏ।
ਚੰਗੇ ਰਹਿਣਗੇ ਬਈ।
ਹੂੰ
ਕੰਮ ਦਾ ਨਹੀਂ ਕੋਈ ਵੀ ਮਿਹਣਾ ਹੁੰਦਾ।
ਹੂੰ
ਕੰਮ ਆਪਦੀ ਮਿਹਨਤ ਮਜ਼ਦੂਰੀ ਕਰਕੇ ਬੰਦਾ ਖਾਵੇ ਨਾ, ਦਸਾਂ ਨੌਹਾਂ ਦੀ ਕਿਰਤ ਕਰਨ ਦਾ ਕੋਈ ਮਾੜੀ ਗੱਲ ਨਹੀਂ।
ਹੂੰ।
ਠੱਗੀ ਚੋਰੀ ਮਾੜੀ ਆ।
ਤੇ ਜਿਹੜਾ ਹੁਣ ਆਪਾਂ ਜੇ ਅੱਜ ਕੱਲ੍ਹ ਗੋਪੀ ਕੀ ਕਰਦਾ, ਮਤਲਬ ਗੋਪੀ ਤੇਰੇ ਬਾਰੇ ਤਾਂ ਇੰਟਰਸਟਿੰਗ ਲੋਕਾਂ ਨੂੰ ਰਹਿੰਦਾ ਹੀ ਹੈ। ਗੋਪੀ ਅੱਜ ਕੱਲ੍ਹ
ਮੈਂ ਤਾਂ ਕੁਛ ਨਹੀਂ ਬਈ, ਖੇਤੀਬਾੜੀ ਕਰਦੇ ਹਾਂ ਆਪਾਂ ਤਾਂ, ਖੇਤੀਬਾੜੀ।
ਹੈ ਨਹੀਂ, ਗੋਪੀ ਜੇ ਵਿੱਚ ਦੀ ਬਾਬਾ ਵੀ ਬਣ ਗਿਆ ਸੀ, ਫਿਰ ਉਹ ਹਜੇ ਚੱਲਦਾ ਤੇ ਕੰਮ ਛੱਡਤਾ।
ਉਹ ਆਏਂ ਤਾਂ ਗੋਪੀ ਦੀਆਂ ਲੋਕ ਗੱਲਾਂ ਬਣਾਈ ਜਾਂਦੇ, ਚੱਲੀ ਜਾਂਦੀਆਂ।
ਗੋਪੀ ਯਾਰ ਇੱਕ ਗੱਲ ਹੈਗਾ, ਤੇਰੇ ਆਡੀਅੰਸ ਇਦਾਂ ਦੀ ਹੈ ਵੀ ਤੈਨੂੰ ਯੂਨੀਵਰਸਿਟੀਆਂ ਵੀ ਸਨਮਾਨਿਤ ਕਰਦੀਆਂ ਇੱਕ ਪਾਸੇ ਬੁਲਾ ਕੇ, ਇੱਕ ਪਾਸੇ ਜਦੋਂ ਨਾਲੇ ਤੈਨੂੰ ਦੇਖਦੇ ਆ ਲੋਕ ਲੱਖਾਂ 'ਚ, ਨਾਲੇ ਜਿਹੜਾ ਹੈਗਾ ਆਪਦੇ ਕਹਿੰਦੇ ਵੀ ਇਹਨੂੰ ਕਿੱਥੇ ਜਾ ਕੇ ਬਹਿ ਗਿਆ ਕੋਟਲੀ ਤੂੰ, ਇਹ ਕੀ ਇਹ ਕੀ ਗੱਲਾਂ ਹੁੰਦੀਆਂ?
ਹੂੰ ਉਹ ਫਿਰ ਆਏਂ ਤਾਂ ਯਾਰ ਹੁਣ ਮੇਰੀ ਗੱਲ ਸੁਣ, ਇਹ ਦੁਨੀਆਂਦਾਰੀ ਆ, ਇਹ ਨਾ ਤਾਂ ਇੱਥੇ ਖਾਂਦਿਆਂ ਤੇ ਕੋਈ ਖੁਸ਼ ਆ ਤੇ ਨਾ ਭੁੱਖੇ ਮਰਦਿਆਂ ਤੇ। ਜਿਹੜੀ ਦੁਨੀਆ ਨਾ ਆਪਣੀ, ਇਹਦੇ ਦੋਵੇਂ ਪਾਸੇ ਦੰਦੇ ਆ, ਸਿੱਧੇ ਵੀ ਆ ਤੇ ਟੇਢੇ ਵੀ ਆ।
ਜਦੋਂ ਤੈਨੂੰ ਗੋਪੀ ਮੰਨ ਲਾ ਸੱਦ ਕੇ ਸਨਮਾਨਿਤ ਕੀਤਾ ਜਾਂਦਾ, ਕਿੱਦਾਂ ਦਾ ਮਹਿਸੂਸ ਹੁੰਦਾ?
ਵਧਗਾ ਬਈ, ਪੂਰਾ ਵਧਗਾ, ਆਪਦੇ ਤੇ ਮਾਣ ਮਹਿਸੂਸ ਹੁੰਦਾ ਵੀ ਪਰਮਾਤਮਾ ਨੇ ਵਧਗਾ ਦਿਨ ਲਿਆਂਦੇ ਆ ਚੰਗੇ।
ਹੂੰ
ਉਹ ਯਾਰ ਕਰਨ ਕਰਾਉਣ ਵਾਲਾ ਮਹਾਰਾਜ ਆ, ਬੰਦਾ ਕੌਣ ਆ? ਬੰਦਾ ਤਾਂ ਕੁੱਲ ਹਰੇਕ ਬੰਦਾ, ਤੂੰ ਮੈਨੂੰ ਮਾਰ ਕੇ ਪੈਂਦਾ ਹੋਏਗਾ, ਮੈਂ ਤੈਨੂੰ ਮਾਰ ਕੇ ਪੈਂਦਾ।
ਹੂੰ
ਬੰਦਾ ਤਾਂ ਹਰੇਕ ਹਰੇਕ ਨੂੰ ਮਾਰ ਕੇ ਹੀ ਪੈਂਦਾ, ਹਰੇਕ ਨੂੰ ਆਏਂ ਆ ਮੈਂ ਮੈਂ ਹੀ ਹੋਵਾਂ, ਫਲਾਨਾ ਤਾਂ ਹੋਵੇ ਹੀ ਨਾ।
ਹੂੰ
ਇਹ ਤਾਂ ਮਹਾਰਾਜ ਆ ਜਿਹੜਾ ਕੁਛ ਕਰਨਾ।
ਤੇ ਇੱਕ ਭਵਿੱਖ ਦੱਸਣ ਵਾਲਾ ਹਜੇ ਚੱਲਦਾ ਕੰਮ ਤੇ ਨਹੀਂ ਚੱਲਦਾ ਉਹ?
ਉਹ ਤਾਂ ਯਾਰ ਜੇ ਕੋਈ ਆ ਗਿਆ ਤਾਂ ਆਪਾਂ ਕਦੇ ਘਰੋਂ ਆਏ ਬਾਹਰ ਚ ਆਏ ਨੂੰ ਕਿਸੇ ਨੂੰ ਮੋੜਿਆ ਨਹੀਂ, ਕਿਸੇ ਨੂੰ ਸੱਦ ਆਖ ਕੇ ਸੱਦਿਆ ਨਹੀਂ।
ਮਤਲਬ ਕਿ ਫਿਰ ਵੀ ਦੱਸ ਦਿੰਦਾ ਜੇ ਕੋਈ ਤੇਰੇ ਕੋਲ ਆਉਂਦਾ ਤਾਂ।
ਹਾਂ, ਜਿਹੜਾ ਕੋਈ ਬਈ ਆਉਂਦਾ ਮੋਹ ਪਿਆਰ ਨਾਲ ਆਪਾਂ ਅਗਲੇ ਨੂੰ ਚਾਹ ਪਾਣੀ ਰੋਟੀ ਟੁੱਕ ਖਵਾਈ ਪਿਆਈ ਦਾ, ਭਾਈ ਦਾ ਗੱਲਾਂ ਬਾਤਾਂ ਕਰੀਦੀਆਂ। ਯਾਰ ਆਪਣੇ ਹਰੇਕ ਲਈ ਦਿਲ ਦੇ ਦਰਵਾਜ਼ੇ ਖੁੱਲ੍ਹੇ ਹੀ ਆ, ਆਪਾਂ ਕਦੇ ਮੱਥੇ ਤਿਉੜੀ ਨਹੀਂ ਪਾਈ ਕੋਈ ਆ ਗਿਆ ਆਪਣੇ ਕੋਲ।
ਇੱਕ ਗੋਪੀ ਫਿਰ ਇੱਕ ਗੋਪੀ ਇਹ ਵੀ ਆ, ਜਿਹੜੀ ਪਹਿਲਾਂ ਚਰਚਾ ਸੀਗੀ ਉਹ ਸਕਾਰਪੀਓ ਹਜੇ ਆਈ ਤੇ ਨਹੀਂ ਆਈ ਜਾਂ ਗੱਲਬਾਤ ਚੱਲਦੀ ਹੈ ਕਿ ਮਤਲਬ ਜਿਹੜੀ ਡਿੰਪੀ ਕਹਿਣੇ ਦੇਣੀ ਸੀ, ਹੁਣ ਤਾਂ ਸਰਕਾਰ ਦੇ ਵਿੱਚ ਵੀ ਸਹੁੰ ਸੂਹਾਂ ਚੱਕੇ ਗਏ ਯਾਰ ਸਾਰਾ ਕੁਛ।
ਨਹੀਂ ਨਹੀਂ, ਉਹ ਗੱਡੀ ਤਾਂ ਉਹ ਤਾਂ ਦੇ ਦੇਣਗੇ ਗੱਡੀ ਤਾਂ ਯਾਰ, ਉਹ ਪਤਾ ਕੀ ਗੱਲ ਆ, ਉਹ ਤਾਂ ਲੋਕਾਂ ਨੂੰ ਬਾਹਲੀ ਚਤੰਮਣੀ ਲੱਗੀ ਪਈ ਆ, ਮੈਨੂੰ ਤਾਂ ਜਮੇ ਨਹੀਂ।
ਹੂੰ
ਉਹ ਤਾਂ ਆਪਸ ਵਿੱਚ ਸਾਡੀ ਸੈਟਿੰਗ ਆ, ਖਬਰਾਂ ਮੈਂ ਲਈ ਲਈ ਹੋਵੇ ਗੱਡੀ।
ਮਤਲਬ ਕਿ ਤੂੰ ਦੱਸਦਾ ਨਹੀਂ, ਇਹ ਵੀ ਗੱਲ ਹੈ।
ਹਾਂ, ਮੈਂ ਉਹ ਤਾਂ ਮੇਰਾ ਆਪਦਾ ਪਰਸਨਲ ਮੈਟਰ ਆ, ਉਹ ਤਾਂ ਲੋਕ ਉਹ ਚੀਜ਼ ਨੂੰ ਹਾਈਲਾਈਟ ਕਰਦੇ ਆ, ਮੈਂ ਤਾਂ ਕਰਦਾ ਹੀ ਨਹੀਂ।
ਨਹੀਂ ਪਹਿਲਾਂ ਫਿਰ ਤੂੰ ਹੀ ਤਾਂ ਕਿਹਾ ਸੀ ਵੀ ਮੈਂ ਸਕਾ
ਉਹ ਨਹੀਂ ਆਏ ਤਾਂ ਇਹ ਜਿਹੀਆਂ ਤਾਂ ਵੱਡੇ ਵੱਡੇ ਸ਼ਹਿਰੋਂ ਮੈਂ ਛੋਟੀ ਛੋਟੀ ਬਾतें ਤਾਂ ਹੋਤੀ ਰਹਿਤੀ ਹੈ। ਇਹ ਚੀਜ਼ ਮੈਂ ਆਮ ਨਾਰਮਲੀ ਇਹ ਗੱਲਾਂ ਨੂੰ ਗਿਣਦਾ, ਕੋਈ ਬਾਹਲੀ ਵੱਡੀ ਗੱਲ ਨਹੀਂ। ਇਹ ਤਾਂ ਊਂ ਠੀਕ ਆ, ਉਹ ਜਿਵੇਂ ਆਖਦੇ ਹੁੰਦੇ ਆ ਕਿਸੇ ਨੇ ਚੈਨਲ ਚਲਾਉਣਾ ਹੋਵੇ ਉਹ ਫਿਰ ਮੇਰੀ ਫੋਟੋ ਹੀ ਲਾਉਂਦਾ, ਐਵੇਂ ਗੱਲਾਂ ਬਣਾ ਬਣਾ ਛੱਡੀ ਜਾਂਦੇ, ਐਂ ਹੋ ਗਿਆ ਜੀ, ਐਂ ਹੋ ਗਿਆ। ਮੈਂ ਤਾਂ ਆਪਦਾ ਵਧੀਆ ਆਨੰਦ ਨਾਲ ਜਿਉਣਾ ਬਾਈ।
ਹਾਂ, ਇੱਕ ਗੱਲ ਇਹ ਵੀ ਆਨੰਦ ਨਾਲ ਜਾਣਾ ਵੀ ਪੁੱਛਦੇ ਹੋਣੇ ਲੋਕ ਵੀ, ਵੈਸੇ ਤਾਂ ਤੈਨੂੰ ਕਾਫੀ ਦਿਖਾਇਆ ਵੀ ਗੋਪੀ ਸਾਰਾ ਦਿਨ ਦੇ ਵਿੱਚ ਸਵੇਰੇ ਕਿੰਨੇ ਵਜੇ ਉੱਠਦਾ ਤੂੰ, ਪੂਰੇ ਦਿਨ ਦੀ ਤੇਰਾ ਕੀ ਰੂਟੀਨ ਰਹਿੰਦਾ?
ਰੂਟੀਨ ਬਸ ਆਹੀ ਬਾਈ, ਤੜਕੇ ਉੱਠ ਕੇ ਆਪਦਾ ਨੀਰਾ ਪੱਠਾ ਪਾਇਆ ਪਸ਼ੂਆਂ ਨੂੰ ਤੇ ਮੁੜ ਕੇ ਉਹ ਤੋਂ ਬਾਅਦ ਵੀਡੀਓ ਕਰਨ ਉੱਠ ਗਏ ਤੇ ਬਸ ਆ ਕੇ ਫੇਰ ਆਪਦਾ ਪਸ਼ੂਆਂ ਨੂੰ ਨੀਰਾ ਪੱਠਾ ਪਾਇਆ ਜਾਂ ਕੋਈ ਖੇਤ ਪਾਣੀ ਧਾਣੀ ਲਾਉਣਾ, ਫਸਲ ਨੂੰ ਪਾਣੀ ਧਾਣੀ ਲਾਇਆ, ਕੋਈ ਰੇਹ ਸਪਰੇਅ ਕਰਨੀ ਆ, ਉਹ ਕਰਨੀ ਆ, ਹੋਰ ਆਪਾਂ ਕੀ ਕਰਨਾ।
ਤੇ ਫਿਰ ਲੋਕ ਜਿਹੜੇ ਤੇਰੀਆਂ ਇੰਨੀਆਂ ਲੋਕ ਗੱਲਾਂ ਸੁਣਦੇ, ਇਹ ਇਹ ਤੈਨੂੰ ਕੀ ਲੱਗਦਾ ਵੀ ਕੀ ਕਾਰਨ ਆ ਵੀ ਤੇਰੀਆਂ ਗੱਲਾਂ ਦੇ ਵਿੱਚ ਜਿਹੜਾ?
ਇਹ ਤਾਂ ਲੋਕਾਂ ਨੂੰ ਪੁੱਛ ਬਾਈ, ਹੁਣ ਮੈਨੂੰ ਕੀ ਪਤਾ, ਇਹ ਤਾਂ ਲੋਕ ਦੱਸਣਗੇ ਤੈਨੂੰ।
ਨਹੀਂ ਹੁਣ ਮੈਂ
ਜੇ ਵੀਡੀਓ ਚੱਲਦੀਆਂ, ਲੋਕ ਗੱਲਾਂ ਸੁਣਦੇ ਆ, ਤਾਂ ਫੇਰ ਤਾਂ ਹੀ ਹਰੇਕ ਭਰਾ ਭੈਣ ਮਾਰਨ ਨਾਲ ਆਉਂਦਾ।
ਹਾਂ ਹਾਂ।
ਆਪਣੀਆਂ ਗੱਲਾਂ 'ਚ ਤੰਤ ਹੁੰਦਾ। ਆਪਾਂ
ਗੋਪੀ ਨੂੰ ਫਿਰ ਗੱਲਾਂ ਆਉਂਦੀਆਂ ਕਿੱਥੋਂ ਆ?
ਇਹ ਤਾਂ ਮਹਾਰਾਜ ਆ ਯਾਰ, ਸਮੱਤ ਬਖਸ਼ਣ ਵਾਲਾ। ਆਪਾਂ ਕੌਣ? ਜਿੰਨੀ ਕੁ ਮਹਾਰਾਜ ਨੇ ਆਪਾਂ ਨੂੰ ਸਿਆਣਪ ਦਿੱਤੀ, ਆਪਾਂ ਲੋਕਾਂ ਨੂੰ ਦੱਸ ਦਿੰਦੇ ਆ ਵੀ ਭਾਈ ਬਾਜੋ ਇੱਥੋਂ ਕਿ ਨਹੀਂ, ਆਪਦਾ ਕੰਮ ਕਰੋ ਕਿਰਤ ਨਾਲ।
ਹੂੰ ਹੂੰ
ਮੇਨ ਆਪਦਾ ਚਾਹੇ ਖੇਤੀਬਾੜੀ ਹੈ, ਚਾਹੇ ਕੋਈ ਪਸ਼ੂ ਪਾਲਣਾ, ਕੁਛ ਵੀ ਆ, ਆਪਦਾ ਉਹਦੇ ਨਾਲ ਬਾਈ ਰੱਖੋ। ਕਿਸੇ ਦੀ ਨਾਲ ਠੱਗੀ ਧੋਖਾ ਨਾ ਕਰੋ, ਚੁਗਲੀ ਨਾ ਕਰੋ ਕਿਸੇ ਦੀ, ਕਿਸੇ ਦੀ ਖਿਲਾਫੀ ਨਾ ਕਰੋ।
ਜਿਹੜੇ ਹਿਸਾਬ ਨਾਲ ਯਾਰ ਦੁਨੀਆ
ਜਿਹੜਾ ਕਿਸੇ ਤੇ ਬੰਦਾ ਖਿਲਾਫੀ ਕਰਦਾ ਨਾ, ਕਿਹੜਾ ਕਿਸੇ ਤੇ ਲੱਗਦਾ ਐਵੇਂ ਸਾਰੀ ਦਿਹਾੜੀ ਉਹਦਾ ਪ੍ਰੋਪੋ। ਇੱਕ ਤੂੰ ਹੋਰ ਵੇਖੀ, ਜਿਹੜਾ ਕਿਸੇ ਨੂੰ ਬਾਹਲਾ ਨਿੰਦਦਾ ਉਹ ਖੋਟਾ ਆਪ ਹੁੰਦਾ,
ਲੋਕਾਂ ਸਿਆਣੇ ਕਹਿੰਦੇ ਇੱਕ
ਉਹ ਉਹਦਾ ਮੁਕਾਬਲਾ ਨਹੀਂ ਕਰਦਾ ਹੁੰਦਾ ਵਾ।
ਹੂੰ
ਉਹ ਫਿਰ ਉਹਨੂੰ ਮੰਨ ਕੇ ਚੱਲ ਨਿੰਦ ਕੇ ਉਹਨੂੰ ਆਏਂ ਹੁੰਦਾ ਵੀ ਮੈਂ ਖਣੀ ਉਹਨੂੰ ਨਿੰਦ ਕੇ ਗਲਤ ਸਾਬਤ ਕਰ ਦੂੰ, ਮੈਂ ਵੱਡਾ ਹੋ ਜੂੰ, ਪਰ ਉਹ ਹੁੰਦਾ ਨਹੀਂ।
ਵੱਡਾ ਹੋ ਜਾਊ, ਕਿਸੇ ਕੰਨੀ ਇੱਕ ਉਂਗਲ ਕਰਨ ਤਾਂ ਆਪਦੇ ਕੰਨੀ ਹੁੰਦਾ।
ਹਾਂ
ਤੇ ਜਿਵੇਂ ਯਾਰ ਹੁਣ ਮੰਨ ਲਾ ਪੂਰੇ ਟਰੰਪ ਨੇ ਜਹਾਜ਼ ਜੇ ਤਾਰੇ ਹਨਾ, ਤੇ ਅੱਧੇ ਕਹਿੰਦੇ ਯਾਰ ਉਹ ਮੁੰਡੇ ਨੇ ਗਾਣਾ ਗਾਇਆ ਵੀ ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ ਟਰੰਪ।
ਹੂੰ
ਯਾਰ ਟਰੰਪ ਕੋਲ ਇੰਨਾ ਟਾਈਮ ਹੋਊ ਪੰਜਾਬੀ ਗਾਣੇ ਸੁਣਨ ਦਾ ਯਾਰ?
ਨਹੀਂ ਨਹੀਂ, ਉਹ ਤਾਂ ਐਵੇਂ ਗੱਲਾਂ ਬਣਾਈ ਜਾਂਦੇ ਆ ਯਾਰ, ਗੱਲਾਂ ਹਾਈ ਕਰੀ ਜਾਂਦੇ ਆ, ਫੇਸਬੁੱਕ ਤੇ ਪਾਈ ਜਾਂਦੇ ਆ। ਉਹ ਤਾਂ ਯਾਰ ਕੋਈ ਆਪਦੀ ਹਰੇਕ ਦੇਸ਼ ਦੀ ਪ੍ਰਕਿਰਿਆ ਹਨਾ। ਜਿਵੇਂ ਹੁਣ ਆਪਣੇ ਪੰਜਾਬੀ ਰੌਲਾ ਪਾਈ ਜਾਂਦੇ ਵੀ ਆਪਣੇ ਪੰਜਾਬ 'ਚ ਭਈਏ ਆ ਗਏ, ਭਈਏ ਆ ਗਏ। ਹੋ ਸਕਦਾ ਉਹਨਾਂ ਨੂੰ ਵੀ ਕੋਈ ਆਪਦੇ ਦੇਸ਼ ਨੂੰ ਖਤਰਾ ਹੋਵੇ ਪੰਜਾਬੀਆਂ ਤੋਂ।
ਜਦੋਂ ਅਸਲ 'ਚ ਟਰੰਪ ਕੈਂਪੇਨ ਕਰਦਾ ਸੀ, ਉਹਨੇ ਕਿਹਾ ਸੀ ਮੈਂ ਪੰਦਰਾਂ ਲੱਖ ਗੈਰ ਕਾਨੂੰਨੀ ਪ੍ਰਵਾਸੀ ਜਿਹੜੇ ਹੈਗੇ ਆ ਡਿਪੋਰਟ ਕਰੂੰਗਾ। ਉਹਨੇ ਐ ਨਹੀਂ ਕਿਹਾ ਸੀ ਵੀ ਅਸੀਂ ਪੰਜਾਬ ਦੇ ਹੀ ਕਰਨੇ ਆ ਜਾਂ ਕਿੱਥੋਂ ਦੇ ਕਰਨੇ ਆ।
ਹੂੰ
ਜਦ ਕਿ ਪੰਜਾਬੀਆਂ ਦੇ ਤਾਂ ਜਦੋਂ ਵੀ ਜਹਾਜ਼ ਆਇਆ ਹਮੇਸ਼ਾ ਪੰਜਾਬੀ ਘੱਟ ਰਿਹਾ, ਹਰਿਆਣੇ ਤੇ ਗੁਜਰਾਤ ਦੇ ਲੋਕ ਜ਼ਿਆਦੇ ਆਏ ਹਨਾ, ਪਰ ਸਾਡੇ ਵਾਲੇ ਚੱਕ ਦਿੰਦੇ ਆ ਕੰਮ, ਫਿਰ ਸੁਣਨੀ ਥੋੜ੍ਹੀ ਹੁੰਦੇ। ਇੱਕ
ਬਾਕੀ ਬਾਈ ਯਾਰ ਫਿਰ ਜਿਹੜਾ ਹੁਣ ਉੱਥੇ ਗਿਆ ਹੀ ਦੋ ਨੰਬਰ 'ਚ ਆ, ਫਿਰ ਉਹਨੇ ਤਾਂ ਇੱਧਰ ਨੂੰ ਮੁੜਨਾ ਹੀ ਆ। ਜਦੋਂ ਆਪਣੇ ਕੋਲੇ ਕੋਈ ਉੱਥੋਂ ਦਾ ਰਹਿਣ ਬਸੇਰਾ ਹੀ ਹੈ ਨਹੀਂ, ਅਕਸਰ ਕੋਈ ਮਾੜਾ ਮੋਟਾ ਪ੍ਰੂਫ ਤਾਂ।
ਯਾਰ ਇੱਕ ਕਿਸਮਤ ਦੇਖ, ਇੱਕ ਬੰਦਾ ਆ ਗਿਆ ਗੋਪੀ, ਇੱਥੋਂ ਕਤਲ ਦਾ ਕੇਸ ਸੀਗਾ ਉਹ ਤੇ ਤੇ ਪੰਜਾਹ ਲੱਖ ਲਾ ਕੇ ਅਮਰੀਕਾ ਗਿਆ ਤੇ ਅਮਰੀਕਾ ਡਿਪੋਰਟ ਕੀਤਾ, ਤੇ ਜਦੋਂ ਏਅਰਪੋਰਟ ਤੇ ਆ ਤੇ ਪੁਲਿਸ ਨੇ ਚੱਕ ਲਿਆ।
ਹੂੰ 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 ਉਹਦੇ ਲਿਖੀਆਂ ਜੇਲ੍ਹ ਦੀਆਂ, ਉਹਦੇ ਲਿਖੀਆਂ ਉਹ ਭੱਜੇ ਕਿਸਮ। ਬਾਈ ਬੰਦਾ ਆ ਕਦੇ ਵੀ ਨਾ, ਤੈਨੂੰ ਜਿੰਨਾ ਤੇਰੀ ਕਿਸਮਤ 'ਚ ਲਿਖਿਆ ਉਨਾ ਹੀ ਮਿਲਣਾ।
ਹਾਂ ਨਹੀਂ ਇਹ
ਜੇ ਤੇਰੇ ਕਿਸਮਤ 'ਚ ਬਦਨਾਮੀ ਲਿਖ ਲਈ ਆ, ਤੂੰ ਬਦਨਾਮੀ ਖੱਟਣੀ ਆ।
ਹੂੰ
ਜੇ ਤੈਨੂੰ ਸ਼ਾਬਾਸ਼ੇ ਲਿਖੀ ਆ, ਸ਼ਾਬਾਸ਼ੇ ਹੋਣੀ ਆ।
ਹੂੰ
ਸਿਆਣਾ ਹੋ ਕੇ ਕੋਈ ਬਣਾਉਂਦਾ ਨਹੀਂ ਤੇ ਕਮਲਾ ਹੋ ਕੇ ਗਵਾਉਂਦਾ ਨਹੀਂ। ਇਹ ਦੁਨੀਆਦਾਰੀ ਆ, ਮਹਾਰਾਜ ਦੇ ਰੰਗ ਆ, ਪਤਾ ਨਹੀਂ ਕਦੋਂ ਕੀ ਹੋ ਜਾਣਾ।
ਇੱਕ ਇੱਕ ਸ਼ਾਇਦ ਤੂੰ ਆਪਦੀਆਂ ਵੀਡੀਓ ਦੇਖੀਆਂ ਹੁਣ, ਪਤਾ ਨਹੀਂ ਦੇਖਣਾ ਯਾਰ, ਉਹਦੇ ਚ ਜੇ ਮੰਨ ਲਾ ਕਿਸੇ ਨਾਲ ਘੁਲਦਾ ਉਦੋਂ ਤੇਰੀ ਫੋਟੋ ਲਾ ਦਿੰਦਾ ਉੱਥੇ, ਦੇਖੀਆਂ ਤੂੰ ਇਹ ਵੀ ਕਈ ਤਰ੍ਹਾਂ ਦੀਆਂ
ਉਹ ਉਹ ਲਾਈ ਜਾਂਦੇ, ਉਹ ਕੱਲੀਆਂ ਕਤੀੜਾਂ ਚੈਨਲ ਚਲਾਉਣ ਵਾਲੀਆਂ ਉਹ ਫੇਕ ਆ ਬਾਈ, ਫੇਕ ਆ।
ਉਹਨੇ ਉਹ ਫੇਕ ਬਣਾ ਕੇ ਬਣਾਉਂਦੇ, ਤੂੰ ਸੱਚੀ ਮੁੱਚੀ ਘੁਲਦਾ ਏ ਆਈ ਦੇ ਥਰੂ ਬਣਾਈਆਂ ਮਤਲਬ।
ਹਾਂ
ਕਈ ਤੁਸੀਂ ਦੇਖਿਆ ਹੋਣਾ ਵੀ ਜਦੋਂ ਇਹ ਘੁਲਦਾ, ਮੈਂ ਵੀ ਮੈਂ ਕਿਹਾ ਪੁੱਛ, ਕਿਉਂਕਿ ਬੰਦੇ ਦੇ ਮੂੰਹੋਂ ਸੁਣਨੇ ਜ਼ਿਆਦਾ
ਨਹੀਂ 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 ਪਤਾ ਕੀ ਗੱਲ ਆ, ਉਹ ਤਾਂ ਯਾਰ ਜਿਹਦਾ ਕਿਸੇ ਦਾ ਚੈਨਲ ਨਹੀਂ ਚੱਲਦਾ, ਉਹ ਮੈਨੂੰ ਫਿਰ ਫੇਰੇ ਦਿੰਦਾ ਆਪਦੀ ਭੈਣ ਦੇ।
ਇਹ ਥੋੜਾ ਧੱਕਾ ਕਰਦਾ, ਗਾਲ ਨਹੀਂ ਕੱਢਣੀ ਚਾਹੀਦੀ।
ਨਹੀਂ ਮੈਂ ਤਾਂ ਕੱਢਦਾ ਵੀ ਜੇ ਕਿਸੇ 'ਚ ਫਿਰ ਤੰਤ ਹੈਗਾ ਤਾਂ ਸਿੱਧਾ ਮੱਥੇ ਲੱਗੋ।
ਕੀ ਕੋਈ ਫਾਇਦਾ ਐਵੇਂ ਹਾਈਲਾਈਟ ਕਰੀ ਜਾਣਾ, ਇਹ ਵੇਖੋ ਇਹ ਉੱਠ ਤੇ ਬਹਿ ਗਿਆ ਜੀ, ਐਂ ਹੋ ਗਿਆ ਵੀ ਭੈਣ ਮੈਂ ਇੱਥੋਂ ਉੱਠ ਤੇ ਨਾ ਬੈਠਾ ਜਾਊ। ਮੈਂ ਤਾਂ ਘੋੜੀਆਂ ਤੇ ਹੁਣ ਤੱਕ ਚੜ੍ਹਦਾ ਐਡਾ ਹੋਇਆ। ਐਵੇਂ ਆਪਦੇ ਚੈਨਲ ਚਲਾਉਣੇ। ਇਹ ਇਕੱਲਾ ਮੇਰੇ ਨਾਲ ਨਹੀਂ, ਵੱਡੇ ਵੱਡੇ ਜਿਹੜੇ ਮੰਤਰੀ ਨਹੀਂ, ਮੁੱਖ ਮੰਤਰੀ ਹੈ ਚਾਹੇ ਜਿਹੜੇ ਕੋਈ ਵੀ ਪ੍ਰਧਾਨ ਮੰਤਰੀ ਹੈ, ਉਹਨਾਂ ਦੀਆਂ ਵੀ ਗਲਤ ਵੀਡੀਓ ਏ ਆਈ ਬਣਾ ਕੇ ਲਾ ਕੇ ਕਿਵੇਂ ਗਲਤ ਗਾਈਡ ਕਰਦੇ ਆ।
ਹੂੰ ਮਤਲਬ ਕੋਈ ਵੀ ਸੈਲੀਬ੍ਰਿਟੀ ਹੈ। ਹੂੰ
ਹਾਏ ਇਕੱਲੇ ਸਿਰਫ ਵਿਊ ਲੈਣੇ
ਹੂੰ ਇਹ ਇੱਕ ਗੱਲ ਇਹ ਵੀ ਹੈ।
ਯਾਰ, ਵਿਊ ਦੀ ਖਾਤਰ ਆਪਦੀਆਂ ਜਨਾਨੀਆਂ ਨਚਾਈ ਜਾਂਦੇ ਕਈ ਤਾਂ ਨੰਗੀਆਂ। ਐਡੇ ਸਾਡੇ ਪੰਜਾਬੀ ਗਿਰ ਗਏ, ਹੁਣ ਤੈਨੂੰ ਕੀ ਦੱਸਗੇ,
ਹੂੰ ਹੂੰ ਮਤਲਬ ਗੋਪੀ ਦੀਆਂ ਤਾਂ ਗੱਲਾਂ ਹੀ ਚੱਲਦੀਆਂ, ਗੋਪੀ ਕਹਿੰਦਾ ਲੋਕ ਤਾਂ ਆਪਦੀਆਂ ਘਰਾਂ ਵਾਲੀਆਂ ਦਿਖਾਈ ਜਾਂਦੇ ਆ।
ਨਚਾਈ ਜਾਂਦੇ ਆ ਬਈ, ਇਹਦੇ 'ਚ ਕੋਈ ਸ਼ੱਕ ਆ?
ਹਾਂ
ਅੱਧ ਨੰਗੇ ਲੀੜੇ ਪਾ ਕੇ ਤਾਂ ਵੇਖ ਕਿਵੇਂ ਇੰਸਟਾਗ੍ਰਾਮ ਤੇ ਵਾਇਰਲ ਕਰੀ ਜਾਂਦੇ ਹੁੰਦੇ ਆਪ ਹੀ।
ਹਾਂ ਬਾਅਦ ਦੇ ਵਿੱਚ ਫਿਰ ਦੇਸ਼ ਛੱਡਣਾ ਪੈਂਦਾ, ਮਤਲਬ ਕਿ ਜਿਹੜੀਆਂ
ਹਾਂ, ਮੈਂ ਇਹ ਗੱਲ ਕਹਿਣਾ ਵੀ ਸਿੱਧਾ ਆਪਦਾ ਸਾਫ਼ ਨੀਤੀ ਨਾਲ ਚੱਲੋ, ਸਿੱਧੀਆਂ ਗੱਲਾਂ ਕਰੋ।
ਹੂੰ
ਮੈਂ ਕਦੇ ਕਿਸੇ ਦੇ ਖਿਲਾਫ ਬੋਲਿਆ? ਅੱਜ ਜਾ ਮੈਂ ਗਾਲ ਕੱਢੀ ਵੀ ਕਿਉਂ ਐਵੇਂ ਫੇਰੇ ਦਿੰਦੇ ਆ, ਜਦੋਂ ਮੇਰੀ ਵੀਡੀਓ ਹੀ ਨਹੀਂ, ਕਿਉਂ ਐਵੇਂ ਗਲਤ ਬਣਾ ਬਣਾ ਪਾਉਣੇ ਆ?
ਹੂੰ ਕਿਤੇ ਉੱਠ ਤੇ ਚੜਾਦਾ, ਕਿਤੇ ਊਂ ਘਲਾਈ ਜਾਂਦੇ ਹੋ।
ਆ ਤੁਸੀਂ ਆਪ ਭੈਣੀ ਵਾਲੋ ਕੁਛ ਕਰ ਲੋ,
ਹੂੰ
ਆਪ ਕਰ ਲੋ ਕੁਛ, ਜੇ ਤੁਹਾਡੇ 'ਚ ਕੋਈ ਜਾਣਕਾਰੀ ਹੈਗੀ ਲੋਕਾਂ ਨੂੰ ਦਿਓ, ਤੁਸੀਂ ਮੂਹਰੇ ਆ ਜਾਓ।
ਹੂੰ
ਐਵੇਂ ਪੁੱਠੇ ਨੰਦ ਦਿੰਦੇ ਆ ਕਿ ਨਹੀਂ ਬਈ?
ਚੱਲ ਕੇ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਗੋਪੀ।
ਹਾਂ ਨਹੀਂ ਯਾਰ, ਸਾਂਝੀਆਂ ਨਹੀਂ, ਮੈਂ ਦੋ ਸਾਲ ਹੋ ਗਏ ਜਮਾਂ ਨਹੀਂ ਬੋਲਿਆ, ਪਰ ਹੁਣ ਮੈਨੂੰ ਨਾ ਕਿਤੇ ਕਿਤੇ ਹੁੰਦਾ ਵੀ ਜਮਾਂ ਜਿਹੜਾ ਮਲੰਗ ਬੰਦਾ ਹੁੰਦਾ ਨਾ ਸਾਰੇ ਪਿੰਡਾਂ ਦਾ ਛੱਡਿਆ, ਉਹ ਵੱਡਾ ਬਲੌਗਰ ਬਣਦਾ ਫੇਸਬੁੱਕ ਤੇ ਤੇ ਗਲਤ ਵੀਡੀਓ ਗਾਈਡ ਕਰਕੇ ਪਾਉਂਦਾ।
ਹੂੰ ਹੂੰ
ਕੱਲੀਆਂ ਮੇਰੀਆਂ ਨਹੀਂ, ਹਰੇਕ ਵੱਡੇ ਵੱਡੇ ਮੰਤਰੀਆਂ ਦੀਆਂ ਵੀ ਪਾਉਂਦੇ ਆ। ਆ ਕਦੇ ਸੁਖਬੀਰ ਬਾਦਲ ਦੀ ਏ ਆਈ ਨਾਲ ਕਿਵੇਂ ਵੀਡੀਓ ਬਣਾਤੀ, ਕਦੇ ਰਾਜੇ ਵੜਿੰਗ ਦੀ ਬਣਾਤੀ। ਗੱਲ ਆ ਯਾਰ ਕੋਈ?
ਹੂੰ ਤੇ ਇੱਕ ਫਿਰ ਚੱਲ ਇੱਥੋਂ ਗੱਲ ਆ ਗਈ, ਆਉਣ ਵਾਲੇ ਸਮੇਂ ਦੇ ਵਿੱਚ ਕਿਹਦੀ ਸਰਕਾਰ ਹੋਊ ਯਾਰ ਗੋਪੀ?
ਸਰਕਾਰ ਬਈ ਹਜੇ ਸਮਾਂ ਬਹੁਤ ਪਿਆ, ਹਜੇ ਦੋ ਹਜ਼ਾਰ ਪੱਚੀ ਆ, ਛੱਬੀ ਸੰਨ ਚ ਪਿਆ ਗਾ, ਸਤਾਈ ਚ ਜਾ ਕੇ ਆਉਣੀ ਆ ਸਰਕਾਰ।
ਦਿੱਲੀ ਵਾਲੇ ਤਾਂ ਨਿਬੜ ਜੇ ਗਏ ਯਾਰ,
ਨਹੀਂ ਹਜੇ ਟਾਈਮ ਪਿਆ, ਹਜੇ ਤੈਨੂੰ ਦੱਸਾਂਗੇ, ਸਮਾਂ ਆਉਣ ਦੇ, ਹਜੇ ਤਾਂ ਦਿੱਲੀ ਦੂਰ ਆ।
ਹੈ ਦਿੱਲੀ ਦੂਰ ਹੈ ਆ, ਦੋ ਸਾਲਾਂ 'ਚ ਪਤਾ ਨਹੀਂ ਕਿੱਧਰ ਨੂੰ ਪਾਸੇ ਨੂੰ ਵਹਿਣ ਬਹਿਣਾ ਹੈ।
ਹਾਂ ਹਾਂ ਨਹੀਂ ਆਏ ਰਹਿਣ ਬਹਿਣ ਦਾ ਤਾਂ ਕਲੀਅਰ ਤਾਂ ਹੁੰਦਾ ਹੀ ਆ, ਪਰ ਹਜੇ ਸਮਾਂ ਪਿਆ।
ਗੋਪੀ ਫਿਰ ਜਦੋਂ ਤੂੰ ਕਿਸੇ ਨੂੰ ਭਵਿੱਖ ਦੱਸਦਾ ਤੇ ਫਿਰ ਤੂੰ ਕੋਈ ਜਿਹੜਾ ਹੈਗਾ ਅੰਤਰ ਧਿਆਨ ਹੁੰਨਾ ਜਾਂ ਤੈਨੂੰ ਕੋਈ ਪਾਉਣ ਆਉਂਦੀ ਹੈ ਤੇਰੇ 'ਚ ਕੀ ਆਉਂਦਾ?
ਹੂੰ ਮੇਰੇ 'ਚ ਬਾਈ ਮੈਂ ਕਦੋਂ ਆਣਾ ਮੇਰੇ 'ਚ ਪਾਉਣ ਆਉਂਦੀ, ਇਹ ਤਾਂ ਤੂੰ ਹਾਈਲਾਈਟ ਕਰਦਾ।
ਨਹੀਂ ਫਿਰ ਕਿਵੇਂ ਦੱਸਦਾ, ਮੈਂ ਇਹ ਪੁੱਛਦਾ,
ਇਹ ਤਾਂ ਮਹਾਰਾਜ ਆ ਯਾਰ, ਇਹ ਇਉਂ ਸਾਰੀਆਂ ਗੱਲਾਂ ਇਉਂ ਫੋਨ ਤੇ ਨਹੀਂ ਕਦੇ ਵੀ ਕਰਦਾ ਹੁੰਦਾ ਮੈਂ।
ਸੀਕਰੇਟ ਰੱਖਦਾ ਤੂੰ
ਹਾਂ, ਸੀਕਰੇਟ ਗੱਲਾਂ ਸੀਕਰੇਟ ਹੀ ਆ
ਵੀ, ਨਾ ਤੂੰ ਐਂ ਦੱਸੇ ਵੀ ਤੇਰੇ 'ਚ ਪਾਉਣ ਆਉਂਦੀ, ਨਾ ਤੇਰੇ 'ਚ ਤੂੰ ਦੱਸੇਂਗਾ ਵੀ ਮੈਂ।
ਬਾਈ। ਪੌਣ ਪੌਣ ਹਾਏ ਕੀ ਚੀਜ਼, ਇਹ ਤਾਂ ਲੋਕਾਂ ਦੇ ਗੱਪ ਬਣਾਏ ਆ।
ਅੱਛਾ
ਬੰਦਾ ਇੱਕ ਮਸ਼ੀਨਰੀ ਆ, ਜਦੋਂ ਤੇਰੇ ਸਾਹ ਖੜ ਗਏ ਮੁੱਕ ਗਏ ਮਿੱਟੀ ਆ।
ਇਹ ਤਾਂ ਗੱਲਾਂ ਬਣਾਈਆਂ ਐਵੇਂ, ਕਸਰ ਹੋ ਗਈ, ਫਲਾਨਾ ਹੋ ਗਿਆ, ਇਉਂ ਹੋ ਗਿਆ।
ਹੁੰਦਾ ਨਹੀਂ।
ਮੈਂ ਨਹੀਂ ਇਹ ਚੀਜ਼ ਨੂੰ ਮੰਨਦਾ।
ਫਿਰ ਕਿ ਤੂੰ ਕਿਹਨੂੰ ਮੰਨਦਾ?
ਮਸ਼ੇ ਮੈਂ ਇਕੱਲੇ ਮਹਾਰਾਜ ਦਸਵੇਂ ਪਾਤਸ਼ਾਹ ਨੂੰ।
ਤੇ ਉਹਨੇ ਤਾਂ ਫਿਰ ਉਹ ਫਿਰ ਉਹ ਤੇਰੀ ਤੇ ਉੱਥੇ ਕੰਟਰੋਵਰਸੀ ਹੋ ਜਾਊ, ਚਾਹੇ ਤੂੰ ਮੈਨੂੰ ਕਹਿ ਲਾ, ਫਿਰ ਅਗਲਾ ਕੋਈ ਦਸਵੇਂ ਪਾਤਸ਼ਾਹ ਨੇ ਤਾਂ ਇਹ ਨਹੀਂ ਕਿਹਾ ਵੀ ਕਿਹਦਾ ਭਵਿੱਖ ਦੱਸਣਾ।
ਤੇ ਮੈਂ ਮੈਂ- ਤੂੰ ਆਖੀ ਜਾਂਦਾ ਤੂੰ ਭਵਿੱਖ ਦੱਸਦਾ, ਮੈਂ ਆਪਦੇ ਮੂੰਹ ਆਖਿਆ ਮੈਂ ਕਿਹਦਾ ਭਵਿੱਖ ਦੱਸਦਾ? ਇਹ ਤਾਂ ਗੱਲ ਤੂੰ ਬਣਾਉਣਾ।
ਲੈ ਪੰਦਰਾਂ ਚੈਨਲਾਂ ਤੇਰੇ ਇੰਟਰਵਿਊ ਆਏ, ਕਿਤੇ ਤੂੰ ਕਹਿ ਦੇਣਾ ਵੀ ਫਲਾਨਾ ਬੰਦਾ ਜਿੱਤੂ, ਫਲਾਨਾ ਫਲਾਣੇ ਦੀ ਸਰਕਾਰ ਬਣੂ ਯਾਰ, ਤੇ ਫਿਰ ਉਹ ਦ- ਭਵਿੱਖ ਦੱਸਿਆ ਨਹੀਂ ਤੂੰ?
ਯਾਰ ਉਹ ਤਾਂ ਉਹ ਤਾਂ ਮੇਰੀ ਗੱਲ ਸੁਣ, ਮੇਰੀ ਤੇ ਸਰਕਾਰ ਬਣੀ ਨਹੀਂ, ਉਹ ਬਣੀ ਨਹੀਂ ਗੱਲ।
ਫਿਰ ਭਵਿੱਖ ਦੱਸਿਆ ਨਹੀਂ?
ਯਾਰ ਭਵਿੱਖ ਨਹੀਂ ਨਾ ਉਹ, ਉਹਦਾ ਗੱਲ ਆ ਜਿਹੜੀ ਆਉਣ ਵਾਲੀ ਆ।
ਆਉਣ ਵਾਲੀ ਗੱਲ ਨੂੰ ਭਵਿੱਖ ਕਹਿੰਦੇ ਗੋਪੀ।
ਨਹੀਂ, ਭਵਿੱਖ ਹੋਰ ਚੀਜ਼ ਆ, ਭਵਿੱਖ ਤਾਂ ਆਉਂ ਤਾਂ ਆਹ ਵਾਧੂ ਕੁਛ ਲੋਕ ਬਣਾਈ ਜਾਂਦੇ ਆ।
ਕਿਵੇਂ ਭਵਿੱਖ ਕੀ ਹੁੰਦਾ? ਚੱਲ ਦੱਸ
ਉਹ ਤਾਂ ਇੱਕ ਗੱਲ ਦੱਸਣੀ ਹੁੰਦੀ ਆ ਬਈ ਆਹ ਐਂ ਹੋਊਗੀ।
ਕਿੱਦਾਂ ਦੇ ਭਵਿੱਖ ਹੋਊ?
ਹਾਂ।